ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਆਪ ਸਭ ਨੂੰ ਸ਼ਾਲੋਮ। ਯੋਹੰਨਾ ਦੀ ਅੰਜੀਲ ਦੂਸਰਾ ਅਧਿਆਇ, ਪਹਿਲੇ ਤਿੰਨ ਵਚਨਾਂ ਨੂੰ ਆਪਾਂ ਸਾਰੇ ਮਿਲ ਕੇ ਪੜਾਂਗੇ। ਫਿਰ ਤੀਸਰੇ ਦਿਨ ਗਲੀਲ ਦੇ ਕਾਨਾ ਵਿੱਚ ਕਿਸੇ ਦਾ ਵਿਆਹ ਸੀ ਅਤੇ ਯੀਸ਼ੂ ਦੀ ਮਾਤਾ ਵੀ ਉੱਥੇ ਸੀ। ਯੀਸ਼ੂ ਅਤੇ ਉਸ ਦੇ ਚੇਲੇ ਵੀ ਉਸ ਵਿਆਹ ਦੇ ਵਿੱਚ ਆਏ ਹੋਏ ਸੀ। ਜਦੋਂ ਦਾਖਰਸ ਮੁੱਕ ਗਿਆ ਤਾਂ ਯੀਸ਼ੂ ਦੀ ਮਾਤਾ ਨੇ ਉਸ ਨੂੰ ਆਖ ਕੇ ਕਿਹਾ, ਇਹਨਾਂ ਦੇ ਕੋਲ ਦਾਖਰਸ ਨਹੀਂ ਰਿਹਾ। ਪਿਆਰਿਓ, ਪੈਸੇ, ਵਿਆਹ ਅਤੇ ਬੱਚੇ, ਇਹ ਤਿੰਨੇ ਆਮ ਤੌਰ ਤੇ ਸਾਡੇ ਜੀਵਨ 'ਚ ਸਮੱਸਿਆ ਦਾ ਕਾਰਨ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਜੀਵਨ 'ਚ ਕਿਹੜੀ ਸਮੱਸਿਆ ਦਾ ਸਾਹਮਣਾ ਕਰਦੇ ਹਾਂ? ਆਰਥਿਕ ਸਮੱਸਿਆ ਦਾ। ਆਮ ਤੌਰ ਤੇ ਕਿਹੜੀ ਸਮੱਸਿਆ ਨੂੰ ਫੇਸ ਕਰਦੇ ਹਾਂ? ਹਾਂ, ਪਤਨੀ ਤੋਂ, ਜਵਾਈ ਤੋਂ, ਸਹੀ ਹੈ, ਪਤੀ ਤੋਂ ਸਮੱਸਿਆ ਹੈ ਨਾ। ਅਤੇ ਜਿਹੜੇ ਵਿਆਹੇ ਹਾਂ ਉਹ ਕਿਹੜੀ ਸਮੱਸਿਆ ਦਾ ਸਾਹਮਣਾ ਕਰਦੇ ਆ ਦੱਸੋ? ਬੱਚੇ ਹੋਣ ਤੇ ਸਮੱਸਿਆ, ਬੱਚੇ ਨਾ ਹੋਣ ਤੇ ਵੀ ਸਮੱਸਿਆ, ਹਾਂ ਜਾਂ ਨਾ? ਸੋ ਅੱਜ ਖਾਸ ਕਰਕੇ ਵਿਆਹ ਦੇ ਘਰ 'ਚ ਸਮੱਸਿਆ। ਅਸੀਂ ਵਚਨ ਦੇ ਹਿੱਸੇ ਨੂੰ ਵੇਖਿਆ, ਪ੍ਰਭੂ ਯੀਸ਼ੂ ਮਸੀਹ ਆਪਣੀ ਸੇਵਾ ਸ਼ੁਰੂ ਕਰਨ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਕ ਵਿਆਹ 'ਚ ਸੱਦਾ ਮਿਲਿਆ। ਪ੍ਰਭੂ ਅਤੇ ਉਸ ਦੇ ਚੇਲਿਆਂ ਨੂੰ ਅਤੇ ਉਸ ਦੀ ਮਾਂ, ਉਸ ਵਿਆਹ 'ਚ ਉਹਨਾਂ ਨੂੰ ਸੱਦਾ ਦਿੱਤਾ ਸੀ। ਵਿਆਹ ਕਿੱਥੇ ਸੀ? ਕਾਨਾ ਨਾਮ ਦੇ ਨਗਰ 'ਚ। ਠੀਕ ਆ। ਇੱਕ ਦਿਨ ਇੱਕ ਭੈਣ ਮੇਰੇ ਕੋਲ ਆਈ, ਸੋਹਣੇ ਬੱਚੇ ਨੂੰ ਲੈ ਕੇ ਆਈ। ਉਹ ਬੱਚੀ ਬਹੁਤ ਸੋਹਣੀ ਸੀ, ਆਪਣੀ ਗੋਦ 'ਚ ਲੈ ਕੇ ਉਹ ਆਈ। ਉਹ ਰੋ ਰਹੀ ਸੀ। ਮੈਂ ਪੁੱਛਿਆ, ਕਿਉਂ ਰੋ ਰਹੀ ਆਂ? ਕੀ ਦੱਸਾਂ ਤੁਹਾਨੂੰ ਆਪਣੀ ਸਮੱਸਿਆ? ਮੈਂ ਕਿਹਾ, ਕਿਹੜੀ ਸਮੱਸਿਆ? ਇਸ ਬੱਚੀ ਨੂੰ ਵੇਖੋ, ਇਹ ਕਿੰਨੀ ਸੋਹਣੀ ਆ। ਹਾਂ, ਬਹੁਤ ਸੋਹਣੀ ਆ। ਸਮੱਸਿਆ ਕੀ ਆ?
ਪਾਸਟਰ ਜੀ, ਮੈਂ ਲਵ ਮੈਰਿਜ ਕੀਤੀ, ਕਹਿੰਦਾ ਜਾਨ ਦੇ ਦੇਵਾਂਗਾ, ਇਸ ਲਈ ਮੈਂ ਉਹਦੇ ਨਾਲ ਵਿਆਹ ਕੀਤਾ। ਬੇਟੀ ਪੈਦਾ ਹੋਣ ਤੋਂ ਬਾਅਦ ਹੁਣ ਉਹ ਕੀ ਕਹਿ ਰਿਹਾ ਜਾਣਦੇ ਹੋ? ਇਹ ਲੜਕੀ ਮੇਰੇ ਤੋਂ ਪੈਦਾ ਨਹੀਂ ਹੋਈ ਆ, ਹੁਣ ਇਹ ਉਸੇ ਤੋਂ ਪੈਦਾ ਹੋਈ ਆ। ਮੈਂ ਕਿਵੇਂ ਸਾਬਤ ਕਰਾਂ? ਮੇਰੇ ਤੇ ਤਾਂ ਇਲਜ਼ਾਮ ਲੱਗ ਗਿਆ। ਉਹ ਕਹਿੰਦਾ ਹੈ ਇਹ ਲੜਕੀ ਮੇਰੇ ਤੋਂ ਪੈਦਾ ਨਹੀਂ ਹੋਈ। ਉਹ ਇਸ ਤਰ੍ਹਾਂ ਕਹਿ ਰਿਹਾ ਹੈ। ਕਿਉਂ ਜੀ, ਇਸ ਤਰ੍ਹਾਂ ਕਿਉਂ ਕਹਿ ਰਿਹਾ ਹੈ? ਤੁਸੀਂ ਮੈਨੂੰ ਪਿਆਰ ਕੀਤਾ, ਪਿਆਰ ਕਰਕੇ ਮੇਰੇ ਨਾਲ ਵਿਆਹ ਕੀਤਾ ਅਤੇ ਵਿਆਹ ਤੋਂ ਬਾਅਦ ਬੱਚਾ ਵੀ ਹੋਇਆ। ਹੁਣ ਇਹ ਕਿਉਂ ਕਹਿ ਰਿਹਾ ਕਿ ਇਹ ਬੱਚੀ ਮੇਰੇ ਤੋਂ ਪੈਦਾ ਨਹੀਂ ਹੋਈ? ਹਾਂ, ਕਹਿ ਰਿਹਾ ਹਾਂ, ਸੌ ਵਾਰ ਕਵਾਂਗਾ, ਇਸ ਨੂੰ ਮੈਂ ਜਨਮ ਨਹੀਂ ਦਿੱਤਾ। ਜਨਮੀਆਂ ਇਹਦਾ ਕੀ ਸਬੂਤ ਆ? ਪਾਸਟਰ ਜੀ, ਨਰਕ ਵੇਖ ਰਹੀ ਹਾਂ। ਮੇਰੇ ਪਤੀ ਨੇ ਜੋ ਇਲਜ਼ਾਮ ਲਾਇਆ ਮੈਂ ਬਰਦਾਸ਼ਤ ਨਹੀਂ ਕਰ ਪਾ ਰਹੀ ਹਾਂ, ਮੈਂ ਸਹਿ ਨਹੀਂ ਪਾ ਰਹੀ ਹਾਂ, ਬੜੀ ਪਰੇਸ਼ਾਨ ਹਾਂ। ਬੱਚੇ ਨੂੰ ਮੈਨੂੰ ਹੀ ਪਾਲਣਾ ਪੈ ਰਿਹਾ ਹੈ ਅਤੇ ਘਰ ਦੇ ਵਿੱਚ ਇੱਕ ਵੀ ਪੈਸਾ ਨਹੀਂ ਦਿੰਦਾ, ਇਸ ਲਈ ਮੈਨੂੰ ਨੌਕਰੀ ਕਰਨੀ ਪੈ ਰਹੀ ਆ। ਛੋਟੇ ਬੱਚੇ ਨੂੰ ਗੋਦ 'ਚ ਲੈ ਕੇ ਮੈਂ ਨੌਕਰੀ ਤੇ ਕਿਵੇਂ ਜਾਵਾਂ, ਕਿਵੇਂ ਕੰਮ ਕਰਾਂ? ਤਦ ਮੈਂ ਉਸ ਨੂੰ ਕਿਹਾ, ਭੈਣ ਸੁਣ, ਤੇਰੀ ਜੋ ਸਮੱਸਿਆ ਹੈ, ਕੋਈ ਵੀ ਸਮੱਸਿਆ ਕਿਉਂ ਨਾ ਹੋਵੇ, ਸਭ ਤੋਂ ਪਹਿਲਾਂ ਜਿਹੜਾ ਉਹ ਸਮੱਸਿਆ ਨੂੰ ਸਮਝਦਾ ਹੈ, ਜੋ ਤਸੱਲੀ ਦਿੰਦੇ ਆ, ਉਹ ਹੈ ਤੁਹਾਡੇ ਮਾਂ-ਬਾਪ। ਆਪਣੇ ਆਪ ਤੋਂ ਪਰੇਸ਼ਾਨ ਹੋਵੇ, ਇਸ ਤੋਂ ਚੰਗਾ ਹੈ ਕਿ ਆਪਣੇ ਮਾਂ-ਬਾਪ ਨੂੰ ਕਹੋ, ਜਿਨ੍ਹਾਂ ਨੇ ਇਹ ਵਿਆਹ ਦਾ ਰਿਸ਼ਤਾ ਜੋੜਿਆ। ਵੱਡੇ ਹੀ ਗੱਲ ਕਰਨਗੇ, ਉਹ ਵੱਡੇ ਹੀ ਤੁਹਾਡੇ ਪਤੀ ਨੂੰ ਬਿਠਾ ਕੇ ਗੱਲ ਕਰਨਗੇ। ਬੱਚਾ ਹੋਣ ਤੋਂ ਬਾਅਦ ਇਹ ਬੱਚਾ ਮੇਰਾ ਨਹੀਂ ਆ, ਇਹ ਸਬੂਤ ਕੀ ਆ ਕਿ ਇਹ ਬੱਚਾ ਮੇਰਾ ਹੀ ਹੈ? ਇਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਗੱਲ ਕਰਦੇ ਹੋਏ ਤੁਹਾਡਾ ਪਤੀ ਜੋ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ ਹੈ, ਉਹੀ ਤੁਹਾਡੇ ਪਤੀ ਨੂੰ ਸਮਝਾਉਣਗੇ। ਪਹਿਲਾਂ ਮਾਤਾ-ਪਿਤਾ ਨੂੰ ਦੱਸੋ, ਉਹਨਾਂ ਨੂੰ ਕਹੋ, ਸਭ ਤੋਂ ਪਹਿਲਾਂ ਤੁਹਾਨੂੰ ਸਮਝਣਗੇ, ਸਾਥ ਦੇਣਗੇ ਅਤੇ ਮਦਦ ਕਰਨਗੇ। ਇੰਨਾ ਹੀ ਨਹੀਂ, ਜਿਹੜੇ ਵੱਡਿਆਂ ਨੇ ਵਿਆਹ ਕੀਤਾ ਹੈ ਉਹੀ ਆ ਕੇ ਤੁਹਾਡੇ ਪਤੀ ਨੂੰ ਸਮਝਾਉਣਗੇ, ਸਲਾਹ ਦੇਣਗੇ। ਕਹਿਣ ਤੇ ਉਸ ਭੈਣ ਨੇ ਕੀ ਕਿਹਾ ਜਾਣਦੇ ਹੋ? ਮੈਂ ਆਪਣੀ ਮਾਤਾ ਪਿਤਾ ਨੂੰ, ਉਹ ਕਹਿੰਦੀ ਦੱਸ ਨਹੀਂ ਸਕਦੀ। ਭੈਣ, ਮੈਂ ਤੁਹਾਨੂੰ ਆਤਮਿਕ ਪਿਤਾ ਦੇ ਤੌਰ ਤੇ ਇਹ ਗੱਲ ਕਹਿ ਰਿਹਾ ਹਾਂ, ਜੇ ਤੇਰੇ ਮਾਂ-ਬਾਪ ਹੈ ਤਾਂ ਉਹਨਾਂ ਨੂੰ ਦੱਸਣ ਤੇ ਹੀ ਥੋੜਾ ਬਹੁਤ ਜੋ ਤੇਰੇ ਮਨ ਦੇ ਵਿੱਚ ਦਰਦ ਹੈ ਉਹ ਦਰਦ ਦੂਰ ਹੋ ਜਾਵੇਗਾ। ਇਸ ਲਈ ਮੇਰੀ ਗੱਲ ਨੂੰ ਸੁਣ ਲੈ, ਮਾਂ-ਬਾਪ ਨੂੰ ਕਹਿ। ਉਹ ਭੈਣ ਨੇ ਨਹੀਂ ਸੁਣਿਆ। ਸੌਰੀ ਪਾਸਟਰ ਜੀ।
ਇਹ ਗੱਲ ਆਪਣੇ ਮਾਂ-ਬਾਪ ਨੂੰ ਮੈਂ ਨਹੀਂ ਕਹਿ ਸਕਦੀ। ਕਿਉਂ ਨਹੀਂ ਕਹਿ ਸਕਦੀ? ਮੇਰਾ ਵਿਆਹ ਹੋ ਗਿਆ ਹੈ, ਉਹਨਾਂ ਨੂੰ ਪਤਾ ਨਹੀਂ ਆ। ਮੇਰਾ ਵਿਆਹ ਹੋ ਗਿਆ, ਉਹ ਨਹੀਂ ਜਾਣਦੇ। ਮੈਂ ਪ੍ਰੈਗਨੈਂਟ ਹਾਂ, ਇਸ ਗੱਲ ਨੂੰ ਵੀ ਉਹ ਨਹੀਂ ਜਾਣਦੇ। ਮੇਰੇ ਬੇਟੀ ਹੋਈ ਆ, ਇਸ ਗੱਲ ਨੂੰ ਵੀ ਉਹ ਜਾਣਦੇ ਨਹੀਂ ਆ। ਪਿਆਰਿਓ, ਹੁਣ ਮੈਂ ਕੀ ਕਵਾਂ? ਭੈਣ, ਤੂੰ ਤਾਂ ਮਾਂ-ਬਾਪ ਨੂੰ ਦੱਸਿਆ ਵੀ ਨਹੀਂ, ਬਿਨਾਂ ਦੱਸੇ ਵਿਆਹ ਕਰ ਲਿਆ। ਪਾਸਟਰ ਜੀ, ਇਸੇ ਲਈ ਮੈਂ ਪਛਤਾ ਰਹੀ ਹਾਂ ਗਲਤੀ ਦੇ ਕਾਰਨ, ਬਹੁਤ ਪਛਤਾਵਾ ਹੈ। ਪਿਆਰਿਓ, ਕੀ ਸਮਝੇ ਹੋ? ਵਿਆਹ ਜੋ ਹੈ ਲੜਕੇ ਤੇ ਲੜਕੀ ਵਿਚਕਾਰ ਹੋਣ ਵਾਲਾ ਕੰਮ ਨਹੀਂ ਆ। ਇਹ ਤਾਂ ਦੋ ਪਰਿਵਾਰਾਂ ਦੇ ਵਿੱਚ ਹੋਣ ਵਾਲਾ ਇੱਕ ਸ਼ੁਭ ਕੰਮ ਹੈ, ਪਵਿੱਤਰ ਵਿਆਹ। ਜਵਾਨ ਭੈਣੋ ਤੇ ਭਰਾਓ, ਸਮਝ ਰਹੇ ਹੋ? ਉਸ ਮੂਰਖ ਦੀ ਹਿੰਮਤ ਕੀ ਸੀ ਜਾਣਦੇ ਹੋ? ਇਹ ਲੜਕੀ ਨੇ ਘਰੇ ਦੱਸੇ ਬਿਨਾਂ ਹੀ ਵਿਆਹ ਕਰ ਲਿਆ। ਜੇ ਮੈਂ ਇਸ ਨੂੰ ਛੱਡਦਾ, ਘਰੋਂ ਕੱਢਦਾ, ਇਹ ਮੇਰੇ ਕੋਲ ਹੀ ਪਈ ਰਹੇਗੀ, ਇਹ ਕਿਸੇ ਨੂੰ ਦੱਸ ਨਹੀਂ ਪਾਏਗੀ, ਕੀ ਦੱਸੇਗੀ? ਪਿਆਰਿਓ, ਕੁਝ ਭੈਣਾਂ ਪਿਆਰ ਦੇ ਚੱਕਰ 'ਚ ਪੈ ਕੇ ਪਿਆਰ ਦੀ ਆੜ ਦੇ ਵਿੱਚ ਉਹ ਭੈੜੇ ਕੰਮਾਂ ਨੂੰ ਕਰਦੀਆਂ ਹੈ। ਉਹੀ ਲੜਕਾ ਚਾਹੀਦਾ ਕਹਿ ਕੇ ਆਪਣੇ ਮਾਂ-ਬਾਪ ਨੂੰ ਵੀ ਛੱਡ ਦਿੰਦੀਆਂ ਹੈ। ਉਹਨਾਂ ਨੂੰ ਦੱਸੇ ਬਿਨਾਂ ਹੀ ਵਿਆਹ ਕਰ ਲੈਣ ਤੇ ਇਹੀ ਹੋਏਗਾ, ਜੀਵਨ ਬਰਬਾਦ ਹੋ ਜਾਂਦਾ ਹੈ। ਉਸ ਨੂੰ ਆਪਣਾ ਜੀਵਨ ਦੇ ਦਿੰਦੇ ਹੋ, ਉਹ ਤੁਹਾਡੇ ਨਾਲ ਖੇਲਦਾ ਹੈ। ਤੁਹਾਡੇ ਪਿੱਛੇ ਕੋਈ ਨਹੀਂ ਆ, ਕੋਈ ਪੁੱਛਣ ਵਾਲਾ ਵੀ ਨਹੀਂ ਆ। ਬਿਨਾਂ ਕਿਸੇ ਨੂੰ ਦੱਸੇ ਤੁਸੀਂ ਵਿਆਹ ਕੀਤਾ, ਇਸ ਲਈ ਇਹਦੇ ਕਾਰਨ ਤੁਹਾਡੇ ਮਾਂ-ਬਾਪ ਦੇ ਦਿਲ ਦੇ ਵਿੱਚ ਦੁੱਖ ਹੈ। ਇਸ ਨੂੰ ਜਾਣ ਕੇ ਹੁਣ ਤੁਹਾਡੇ ਪਰਿਵਾਰ 'ਚ ਸਮੱਸਿਆ ਆਉਣ ਤੇ ਤੂੰ ਆਪਣੀ ਮਨਮਰਜ਼ੀ ਕਰਕੇ ਵਿਆਹ ਕੀਤਾ ਹੈ, ਇਸ ਲਈ ਇਸੇ ਮੌਤ 'ਚ ਮਰ ਕਹੋਗੇ। ਇਸ ਗੱਲ ਨੂੰ ਉਹ ਜਾਣਦਾ, ਇਸ ਲਈ ਇਹ ਡਰਾਮਾ ਕਰਦਾ ਹੈ। ਭੈਣੋ, ਜਲਦਬਾਜ਼ੀ 'ਚ ਮਾਂ-ਬਾਪ ਨੂੰ ਦੱਸੇ ਬਿਨਾਂ ਵਿਆਹ ਨਾ ਕਰਿਓ। ਜਵਾਨ ਬੱਚਿਓ, ਜਲਦਬਾਜ਼ੀ 'ਚ ਮਾਂ-ਬਾਪ ਨੂੰ ਦੱਸੇ ਬਿਨਾਂ ਵਿਆਹ ਨਾ ਕਰਿਓ। ਉਹਨਾਂ ਨੇ ਤੁਹਾਨੂੰ ਪਾਲਿਆ ਹੈ, ਬਹੁਤ ਜ਼ਿਆਦਾ ਮਿਹਨਤ ਕਰਕੇ ਪੜ੍ਹਾ ਲਿਖਾ ਕੇ ਅਤੇ ਤੁਹਾਨੂੰ ਮਿਹਨਤੀ ਬਣਾਇਆ ਹੈ। ਤੁਹਾਨੂੰ ਸੈਟਲ ਕਰਨਾ, ਇੱਕ ਸੋਹਣੇ ਲੜਕੇ ਜਾਂ ਫਿਰ ਲੜਕੀ ਦੇ ਨਾਲ ਤੁਹਾਡਾ ਵਿਆਹ ਕਰਾਉਣਾ ਹੈ ਸੋਚ ਕੇ ਤੁਸੀਂ ਆਪਣੇ ਮਾਂ-ਬਾਪ ਨੂੰ ਦੱਸੇ ਬਿਨਾਂ ਹੀ ਐਸੇ ਗੁਪਤ ਵਿਆਹ ਕਿਉਂ ਕਰ ਰਹੇ ਹੋ? ਬੇਕਾਰ ਦੇ ਵਿਆਹ। ਇਹ ਗੱਲ ਮੈਂ ਤੁਹਾਨੂੰ ਕਿਉਂ ਕਹਿ ਰਿਹਾ ਜਾਣਦੇ ਹੋ? ਕਾਨਾ ਦੇ ਵਿੱਚ ਇੱਕ ਵਿਆਹ ਹੋਇਆ, ਉਹ ਪਵਿੱਤਰ ਵਿਆਹ ਸੀ, ਕਿਉਂਕਿ ਪਵਿੱਤਰ ਪ੍ਰਭੂ ਉਸ ਵਿਆਹ 'ਚ ਆਏ ਹੋਏ ਸੀ। ਉਸ ਦਿਨ ਪ੍ਰਭੂ ਯੀਸ਼ੂ ਮਸੀਹ ਅਤੇ ਉਹਦੇ ਚੇਲੇ ਵੀ ਵਿਆਹ 'ਚ ਸੱਦੇ ਗਏ ਸੀ। ਯੀਸ਼ੂ ਮਸੀਹ ਦੇ ਚੇਲੇ ਯਾਨੀ ਸੇਵਕ ਬੁਲਾਏ ਗਏ ਸੀ। ਯੀਸ਼ੂ ਮਸੀਹ ਦੀ ਮਾਤਾ ਨੂੰ ਸੱਦਾ ਮਿਲਿਆ ਹੋਇਆ ਸੀ।
ਭੈਣੋ ਤੇ ਭਰਾਵੋ, ਜਦ ਆਪਣੇ ਬੇਟੇ ਦਾ ਵਿਆਹ ਕਰੋ, ਜਦ ਆਪਣੀ ਬੇਟੀ ਦਾ ਵਿਆਹ ਕਰੋ, ਤਾਂ ਫਿਰ ਸੁਣੋ, ਉਸ ਵਿਆਹ 'ਚ ਕਾਸਟ ਨੂੰ ਨਾ ਵੇਖਿਓ, ਉਸ ਵਿਆਹ ਦੇ ਵਿੱਚ ਕਾਸਟ ਵੱਲ ਧਿਆਨ ਨਾ ਕਰਿਓ, ਉਸ ਵਿਆਹ 'ਚ ਕਲਰ ਦਾ ਧਿਆਨ ਨਾ ਰੱਖਿਓ, ਉਸ ਵਿਆਹ ਦੇ ਵਿੱਚ ਕ੍ਰਾਈਸਟ ਨੂੰ ਜਗ੍ਹਾ ਦਿਓ। ਪ੍ਰਭੂ ਯੀਸ਼ੂ ਮਸੀਹ ਉਸ ਵਿਆਹ 'ਚ ਹੋਣੇ ਚਾਹੀਦੇ। ਉਹ ਵਿਆਹ ਕਾਸਟ ਦੇ ਉੱਪਰ ਜਾਂ ਕੈਸ਼ ਦੇ ਉੱਪਰ ਜਾਂ ਕਲਰ ਦੇ ਉੱਪਰ ਆਧਾਰਿਤ ਨਾ ਹੋਵੇ। ਜਿਸ ਵਿਆਹ ਦੇ ਵਿੱਚ ਕ੍ਰਾਈਸਟ ਨੂੰ ਜਗ੍ਹਾ ਨਹੀਂ ਦਿੱਤੀ ਗਈ, ਉਹ ਵਿਆਹ ਪਵਿੱਤਰ ਵਿਆਹ ਨਹੀਂ ਹੈ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਦਾ ਵਿਆਹ ਨਹੀਂ ਆ। ਤੁਹਾਨੂੰ ਕੀ ਲੱਗਦਾ ਕਿ ਉਹ ਵਿਆਹ ਕਦੇ ਵੀ ਸਥਿਰ ਹੋ ਸਕੇਗਾ? ਨਹੀਂ, ਕਿਉਂਕਿ ਵਿਆਹ ਜੋ ਹੈ ਪਰਮੇਸ਼ਵਰ ਨੇ ਸ਼ੁਰੂ ਕੀਤਾ। ਵਿਆਹ ਦੀ ਵਿਵਸਥਾ ਪਰਮੇਸ਼ਵਰ ਨੇ ਸ਼ੁਰੂ ਕੀਤੀ। ਪਰਮੇਸ਼ਵਰ ਤੋਂ ਬਿਨਾਂ ਜੇ ਤੁਸੀਂ ਵਿਆਹ ਦੀ ਸ਼ੁਰੂਆਤ ਕਰੋਗੇ ਤਾਂ ਉਸ ਵਿਆਹ 'ਚ ਸ਼ੈਤਾਨ ਆ ਜਾਵੇਗਾ ਅਤੇ ਉਸ ਵਿਆਹ ਦੇ ਟੁਕੜੇ ਟੁਕੜੇ ਕਰ ਦੇਵੇਗਾ, ਤੋੜ ਕੇ ਰੱਖ ਦੇਵੇਗਾ। ਭੈਣੋ ਅਤੇ ਭਰਾਵੋ, ਤੁਹਾਡਾ ਵਿਆਹ ਜੇ ਚਾਹੁੰਦੇ ਹੋ ਕਿ ਪਵਿੱਤਰ ਹੋਵੇ, ਸ਼ੁੱਧ ਹੋਵੇ, ਤਾਂ ਫਿਰ ਪਵਿੱਤਰ ਪਰਮੇਸ਼ਵਰ ਉਸ ਵਿਆਹ 'ਚ ਹੋਣੇ ਚਾਹੀਦੇ ਆ, ਉਹਨਾਂ ਨੂੰ ਸੱਦਾ ਦੇਣਾ ਚਾਹੀਦਾ। ਇਸ ਗੱਲ ਨੂੰ ਯਾਦ ਰੱਖੋ। ਇੱਕ ਹੋਰ ਗੱਲ, ਇੱਕ ਹੋਰ ਭੈਣ ਨੇ ਆ ਕੇ ਇਸੇ ਤਰ੍ਹਾਂ ਦੀ ਸਟੋਰੀ ਦੱਸੀ। ਉਹ ਨੌ ਮਹੀਨੇ ਦੇ ਗਰਭ ਦੇ ਵਿੱਚ ਸੀ। ਮੇਰੇ ਤੋਂ ਪ੍ਰਾਰਥਨਾ ਕਰਵਾਉਣ ਆਈ, ਪਾਸਟਰ ਜੀ, ਨੌ ਮਹੀਨੇ ਦਾ ਗਰਭ ਮੈਨੂੰ ਹੈ। ਕਹਿੰਦਾ ਜਾਨ ਤੋਂ ਵੱਧ ਪਿਆਰ ਕਰਦਾ ਹਾਂ, ਜਾਨ ਦੇ ਦਵਾਂਗਾ। ਕਹਿੰਦਾ ਤੇਰੇ ਬਿਨਾਂ ਨਹੀਂ ਜੀ ਸਕਦਾ। ਮੇਰੇ ਆਲੇ ਦੁਆਲੇ ਘੁੰਮਿਆ ਅਤੇ ਮੈਨੂੰ ਗਰਭਵਤੀ ਕਰਤਾ ਅਤੇ ਵਿਆਹ ਦੇ ਵਿਸ਼ੇ 'ਚ ਵਿਆਹ ਵੀ ਕਰ ਲਿਆ। ਕਿੱਥੇ ਕੀਤਾ? ਕਮਰੇ 'ਚ ਕੀਤਾ। ਵਿਆਹ ਕਮਰੇ 'ਚ ਕੀਤਾ ਜਾਂਦਾ ਹੈ। ਕਮਰੇ ਦੇ ਵਿੱਚ ਵਿਆਹ ਕੀਤਾ। ਹੁਣ ਮੈਂ ਗਰਭਵਤੀ ਹਾਂ। ਠੀਕ ਆ ਭੈਣ, ਦੱਸੋ ਕੀ ਵਜ੍ਹਾ ਹੈ? ਕੱਲ ਸੁਬਾਹ ਉਹਦਾ ਵਿਆਹ ਹੈ। ਕਿਹਦਾ ਵਿਆਹ ਭੈਣ? ਕਿਹਦਾ ਵਿਆਹ? ਜਿਹਨੇ ਮੇਰੇ ਨਾਲ ਕਮਰੇ 'ਚ ਵਿਆਹ ਕੀਤਾ ਉਹਦਾ ਹੀ ਵਿਆਹ ਕੱਲ ਹੈ। ਮੈਂ ਕਿਹਾ ਮਾਂ-ਬਾਪ ਨੂੰ ਕਹਿ ਜਾ ਕੇ ਉਸ ਵਿਆਹ ਨੂੰ ਰੋਕ ਲੈਣ। ਉਹ ਕਹਿੰਦੀ ਮੇਰੇ ਮਾਂ-ਬਾਪ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਆ, ਜਾਣਦੇ ਨਹੀਂ ਆ। ਹੁਣ ਕੀ ਕਰੇਗੀ ਪਿਆਰਿਓ? ਕੱਲ੍ਹ ਉਹ ਕਿਸੇ ਹੋਰ ਨਾਲ ਵਿਆਹ ਕਰਨ ਜਾ ਰਿਹਾ ਹੈ। ਉਹਦੇ ਨਾਲ ਰਵੇਗਾ, ਉਹਦੇ ਨਾਲ ਗ੍ਰਸਤੀ ਕਰਕੇ ਖੁਸ਼ ਰਵੇਗਾ, ਉਹਦੇ ਤੇ ਵਿਸ਼ਵਾਸ ਕਰਕੇ ਮਾਂ-ਬਾਪ ਨੂੰ ਦੱਸੇ ਬਿਨਾਂ ਵਿਆਹ ਕਰ ਲਿਆ। ਹੁਣ ਉਹ ਗਰਭਵਤੀ ਹੈ ਅਤੇ ਜੇ ਬੱਚਾ ਹੋ ਗਿਆ ਤਾਂ ਕਿਵੇਂ ਦੇਖਭਾਲ ਕਰੇਗੀ ਪਤੀ ਦੀ ਸਹਾਇਤਾ ਤੋਂ ਬਿਨਾਂ, ਮਾਤਾ-ਪਿਤਾ ਦੇ ਸਹਿਯੋਗ ਦੀ ਮਦਦ ਤੋਂ ਬਿਨਾਂ?
ਆਤਮਿਕ ਲੋਕਾਂ ਦੀ ਸਹਾਇਤਾ ਤੋਂ ਬਿਨਾਂ ਕਿਵੇਂ ਉਸ ਬੱਚੇ ਨੂੰ ਪਾਲੇ ਪੋਸੇਗੀ, ਕਿਵੇਂ ਉਸ ਨੂੰ ਨਵਾਏਗੀ? ਜੇ ਉਸ ਦਾ ਸਿਜ਼ੇਰੀਅਨ ਕਰਨਾ ਪਿਆ ਜਾਂ ਆਪਰੇਸ਼ਨ ਕਰਨਾ ਪਿਆ ਹਸਪੀਟਲ ਦੇ ਵਿੱਚ, ਉਹ ਕਿਸ ਤਰ੍ਹਾਂ ਬੱਚੇ ਦੀ ਦੇਖਭਾਲ ਕਰੇਗੀ, ਸੰਭਾਲੇਗੀ? ਸੋਚ ਕੇ ਵੇਖੋ। ਮਾੜੇ ਹਾਲਾਤ। ਯੈਸ, ਜੇ ਤੁਸੀਂ ਪਰਮੇਸ਼ਵਰ ਤੋਂ ਬਿਨਾਂ ਵਿਆਹ ਕਰੋਗੇ ਤਾਂ ਫਿਰ ਸੁਣੋ, ਬਹੁਤ ਹੀ ਮਾੜੇ ਹਾਲਾਤਾਂ 'ਚ ਚਲੇ ਜਾਓਗੇ। ਬੱਚਾ ਹੋਣ ਵਾਲਾ ਹੈ, ਖੁਸ਼ ਹੋਣ ਦੇ ਸਮੇਂ ਤੇ ਕੀ ਕਰੋਗੇ ਦੱਸੋ? ਖੁਸ਼ ਹੋਣ ਦਾ ਮੌਕਾ ਵੀ ਚਲਾ ਜਾਏਗਾ। ਪਿਆਰ ਕਰਨ ਵਾਲਾ ਧੋਖਾ ਦੇ ਕੇ ਚਲਾ ਜਾਏਗਾ। ਤੁਸੀਂ ਜੋ ਪਿਆਰ ਕੀਤਾ, ਆਪਣੇ ਮਾਤਾ-ਪਿਤਾ ਨੂੰ ਛੱਡ ਦਿੱਤਾ, ਧੋਖਾ ਦੇ ਦਿੱਤਾ, ਇਹ ਵੀ ਨਹੀਂ ਦੱਸਿਆ ਕਿ ਵਿਆਹ ਹੋਇਆ। ਇਹਦਾ ਸਹਾਰਾ ਲੈ ਕੇ ਤੁਹਾਡੇ ਨਾਲ ਵਿਆਹ ਕਰਨ ਦਾ ਵਾਅਦਾ ਕਰਕੇ ਤੁਹਾਨੂੰ ਅੱਜ ਛੱਡ ਕੇ ਜਾ ਰਿਹਾ ਹੈ। ਹੁਣ ਉਹ ਬੀਜ ਜੋ ਤੁਸੀਂ ਬੀਜੇ ਆ, ਅਤੇ ਕੀ ਹੋਇਆ? ਫਲਵੰਤ ਹੋ ਗਏ। ਇਸ ਲਈ ਬਾਈਬਲ ਦੱਸਦੀ ਆ, ਧੋਖਾ ਨਾ ਖਾਓ। ਪਰਮੇਸ਼ਵਰ ਠੱਠਿਆਂ 'ਚ ਨਹੀਂ ਉਡਾਇਆ ਜਾਂਦਾ। ਇਨਸਾਨ ਜੋ ਬੀਜਦਾ ਹੈ ਉਹ ਹੀ ਵੱਢਦਾ ਹੈ। ਜਵਾਨ ਭੈਣੋ ਅਤੇ ਭਰਾਵੋ, ਮਾਂ-ਬਾਪ ਨੂੰ ਧੋਖਾ ਨਾ ਦੇਵੋ। ਜੇ ਧੋਖਾ ਦਓਗੇ ਤਾਂ ਧੋਖਾ ਖਾਓਗੇ। ਕੱਲ੍ਹ ਦੇ ਦਿਨ ਨਾ ਚੱਕਣ ਵਾਲੇ ਬੋਝ ਨੂੰ ਨਾ ਚੱਕ ਕੇ ਤੁਸੀਂ ਦੁਖੀ ਹੋਵੋਗੇ। ਇਸ ਗੱਲ ਨੂੰ ਸਮਝ ਲਓ, ਇਸ ਤੇ ਗੌਰ ਕਰੋ। ਇੱਕ ਦਿਨ ਤੁਹਾਡੇ ਵਿਆਹ ਦਾ ਸਮਾਂ ਆਵੇਗਾ। ਜਿਸ ਦਿਨ ਤੁਸੀਂ ਵਿਆਹ ਕਰੋਗੇ ਤਾਂ ਸੁਣੋ, ਉਸ ਵਿਆਹ 'ਚ ਤੁਸੀਂ ਕਿਹਨੂੰ ਬੁਲਾਉਣਾ ਹੈ? ਯੀਸ਼ੂ ਮਸੀਹ ਨੂੰ ਬੁਲਾਉਣਾ ਹੈ। ਮਸੀਹ ਸਮਾਜ ਸੁਣ ਰਹੇ ਹੋ, ਜਿਸ ਵਿਆਹ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨਹੀਂ ਆ, ਜਿਸ ਵਿਆਹ 'ਚ ਮਸੀਹ ਨਾ ਆਵੇ, ਸਿਰੇ ਨਾ ਚੜ੍ਹੇਗਾ, ਉਹ ਵਿਆਹ ਟੁੱਟ ਜਾਏਗਾ। ਇਸ ਗੱਲ ਨੂੰ ਸਮਝੋ। ਖੁਸ਼ੀ ਦੀ ਗੱਲ ਕੀ ਆ? ਕਾਨਾ ਦੇ ਵਿਆਹ ਦੇ ਵਿੱਚ ਜੋ ਵਿਆਹ ਹੋ ਰਿਹਾ ਸੀ, ਉੱਥੇ ਯਿਸੂ ਸੀ। ਮੈਂ ਪੁੱਛਦਾ ਹਾਂ, ਵਿਆਹ 'ਚ ਯੀਸ਼ੂ ਦੇ ਹੋਣ ਤੇ, ਪਾਸਟਰ ਜੀ ਤੁਸੀਂ ਕਹਿ ਰਹੇ ਹੋ ਕਿ ਉਸ ਵਿਆਹ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਕਹਿ ਰਹੇ ਹੋ ਨਾ ਵਿਆਹ 'ਚ ਯੀਸ਼ੂ ਹੋਣਾ ਚਾਹੀਦਾ, ਅਤੇ ਕਹਿ ਰਹੇ ਹੋ ਉਹ ਵਿਆਹ ਧੰਨ ਵਿਆਹ ਹੋ ਜਾਏਗਾ। ਤਾਂ ਫਿਰ ਕੀ ਜੇ ਯੀਸ਼ੂ ਸਾਡੇ ਵਿਆਹ ਦੇ ਵਿੱਚ ਹੈ ਤਾਂ ਵਿਆਹ ਦੇ ਵਿੱਚ ਸਮੱਸਿਆ ਨਹੀਂ ਆਉਣਗੀਆਂ? ਜੇ ਇਸ ਤਰ੍ਹਾਂ ਤੁਸੀਂ ਪੁੱਛੋਗੇ ਤਾਂ ਮੇਰਾ ਉੱਤਰ ਹੈ, ਯੀਸ਼ੂ ਮਸੀਹ ਦੇ ਤੁਹਾਡੇ ਵਿਆਹ 'ਚ ਹੋਣ ਤੇ ਵੀ ਸਮੱਸਿਆ ਆਉਣਗੀਆਂ। ਤੁਹਾਡੇ ਵਿੱਚੋਂ ਕੁਝ ਲੋਕ ਮੈਨੂੰ ਸਵਾਲ ਕਰ ਸਕਦੇ ਆ, ਮੇਰੀ ਮਰਜ਼ੀ ਨਾਲ ਵਿਆਹ ਕਰਨ ਤੇ ਵੀ ਮੈਨੂੰ ਸਮੱਸਿਆ ਆਉਣਗੀਆਂ, ਪਰਮੇਸ਼ਵਰ ਦੀ ਇੱਛਾ ਨਾਲ ਵਿਆਹ ਕਰਨ ਤੇ ਵੀ ਸਮੱਸਿਆ ਆਉਣਗੀਆਂ, ਤਾਂ ਫਿਰ ਇਹਨਾਂ 'ਚ ਫਰਕ ਕੀ ਆ? ਜੇ ਮੈਂ ਆਪਣੀ ਮਨਮਰਜ਼ੀ ਦੇ ਨਾਲ ਵਿਆਹ ਕਰਾਂ ਤਾਂ ਵੀ ਸਮੱਸਿਆ ਆਉਣਗੀਆਂ, ਜੇ ਪਰਮੇਸ਼ਵਰ ਦੀ ਮਰਜ਼ੀ ਦੇ ਨਾਲ ਕਰਾਂ ਤਾਂ ਫਿਰ ਵੀ ਸਮੱਸਿਆ ਆਉਣਗੀਆਂ। ਇਹ ਕੀ ਆ ਪਾਸਟਰ ਜੀ, ਦੋਨਾਂ 'ਚ ਫਰਕ ਕੀ ਆ? ਫਰਕ ਹੈ, ਫਰਕ ਇੱਥੇ ਹੀ ਆ। ਹਾਂ, ਤੁਹਾਨੂੰ ਇੱਕ ਗੱਲ ਪਤਾ ਹੈ ਕਿ ਆਮ ਤੌਰ ਤੇ ਲੋਕਾਂ ਦੀ ਸੋਚ ਕੀ ਆ? ਮੈਂ ਯੀਸ਼ੂ ਤੇ ਵਿਸ਼ਵਾਸ ਕਰਾਂਗਾ ਤਾਂ ਮੇਰੇ ਦੁੱਖ ਦੂਰ ਹੋ ਜਾਣਗੇ। ਮੈਂ ਯੀਸ਼ੂ ਤੇ ਵਿਸ਼ਵਾਸ ਕਰਾਂਗਾ ਤਾਂ ਸਮੱਸਿਆ ਚਲੇ ਜਾਣਗੀਆਂ। ਯੀਸ਼ੂ ਤੇ ਵਿਸ਼ਵਾਸ ਕਰਨ ਤੇ ਦੁੱਖ ਮੁਸੀਬਤਾਂ ਤੋਂ, ਬਿਮਾਰੀਆਂ ਤੋਂ, ਪਰੇਸ਼ਾਨੀਆਂ ਤੋਂ ਮੈਂ ਬਾਹਰ ਆ ਜਾਵਾਂਗਾ। ਐਸਾ ਵਿਸ਼ਵਾਸ ਸਾਰਿਆਂ ਨੂੰ ਹੁੰਦਾ ਹੈ। ਇਸੇ ਵਿਸ਼ਵਾਸ ਦੇ ਕਾਰਨ ਇੱਕ ਵਿਅਕਤੀ ਨੇ ਯੀਸ਼ੂ ਤੇ ਵਿਸ਼ਵਾਸ ਕੀਤਾ। ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਤੋਂ ਬਾਅਦ ਉਸ ਨੂੰ ਕੀ ਪਤਾ ਚੱਲਿਆ ਕਿ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਤੋਂ ਪਹਿਲਾਂ ਜੋ ਸਮੱਸਿਆਵਾਂ ਸੀ, ਯੀਸ਼ੂ ਤੇ ਵਿਸ਼ਵਾਸ ਕਰਨ ਤੋਂ ਬਾਅਦ ਓਨੀਆਂ ਹੀ ਸਮੱਸਿਆਵਾਂ ਹੈ। ਹੁਣ ਕਿਸੇ ਨੇ ਆ ਕੇ ਉਹਦੇ ਤੋਂ ਪੁੱਛਿਆ, ਉਹ ਭਾਈ, ਯੀਸ਼ੂ ਮਸੀਹ ਤੇ ਵਿਸ਼ਵਾਸ ਕਰਕੇ ਦੁੱਖ ਤਕਲੀਫਾਂ ਨਹੀਂ ਰਹਿਣਗੀਆਂ, ਇਸ ਗੱਲ ਤੇ ਵਿਸ਼ਵਾਸ ਕਰਕੇ ਤੁਸੀਂ ਯੀਸ਼ੂ ਤੇ ਵਿਸ਼ਵਾਸ ਕੀਤਾ ਹੈ ਨਾ, ਤਾਂ ਯੀਸ਼ੂ ਤੇ ਵਿਸ਼ਵਾਸ ਕਰਨ ਤੋਂ ਪਹਿਲਾਂ ਜੋ ਦੁੱਖ ਸੀ ਉਹਦਾ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਤੋਂ ਬਾਅਦ ਵੀ ਸਾਹਮਣਾ ਕਰ ਰਿਹਾ ਹੈ ਨਾ? ਫਰਕ ਕੀ ਆ ਭਾਈ? ਇਹ ਸੁਣ ਕੇ ਉਹਨੇ ਕੀ ਕਿਹਾ ਜਾਣਦੇ ਹੋ? ਕਹਿੰਦਾ ਫਰਕ ਮੈਨੂੰ ਸਮਝ ਆ ਗਿਆ। ਕੀ ਆ ਫਰਕ? ਜਦੋਂ ਯੀਸ਼ੂ ਨਹੀਂ ਸੀ, ਮੇਰੀਆਂ ਦੁੱਖ ਮੁਸੀਬਤਾਂ, ਬਿਮਾਰੀਆਂ ਤੇ ਪਰੇਸ਼ਾਨੀਆਂ ਮੈਂ ਇਕੱਲਾ ਹੀ ਝੱਲਦਾ ਸੀ। ਹੁਣ ਯੀਸ਼ੂ ਤੇ ਵਿਸ਼ਵਾਸ ਕਰਨ ਤੋਂ ਬਾਅਦ ਮੇਰੇ ਦੁੱਖਾਂ, ਕਸ਼ਟਾਂ ਤੇ ਮੁਸੀਬਤਾਂ ਦੇ ਵਿੱਚ ਮੇਰੇ ਨਾਲ ਯੀਸ਼ੂ ਵੀ ਸਮੱਸਿਆ ਦਾ ਸਾਹਮਣਾ ਕਰ ਰਹੇ ਆ। ਮੇਰੀ ਹਿੰਮਤ ਅਤੇ ਵਿਸ਼ਵਾਸ ਕੀ ਆ? ਯੀਸ਼ੂ ਮਸੀਹ ਮੇਰੀ ਸਮੱਸਿਆ 'ਚ ਮੇਰੇ ਨਾਲ ਰਹਿ ਕੇ ਹਿੱਸੇਦਾਰ ਹੋ ਰਹੇ ਆ, ਜ਼ਰੂਰ ਮੈਂ ਜਿੱਤ ਪਾਵਾਂਗਾ। ਕੀ ਸਮਝ ਆਇਆ ਭੈਣੋ ਤੇ ਭਰਾਵੋ? ਇਹ ਸਾਡੀ ਨਾੜੀ ਨਾੜੀ 'ਚ ਵਸ ਜਾਣਾ ਚਾਹੀਦਾ ਐਸਾ ਕੀਮਤੀ ਸੱਚ। ਜੇ ਤੁਹਾਨੂੰ ਇਹ ਕਵੇ ਕਿ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਤੇ ਪਰੇਸ਼ਾਨੀਆਂ ਅਤੇ ਦੁੱਖ ਤਕਲੀਫਾਂ ਨਹੀਂ ਰਹਿਣਗੀਆਂ, ਬਿਮਾਰੀਆਂ ਨਹੀਂ ਹੋਣਗੀਆਂ, ਤਕਲੀਫਾਂ ਨਹੀਂ ਹੋਣਗੀਆਂ, ਜੇ ਇਸ ਤਰ੍ਹਾਂ ਕੋਈ ਤੁਹਾਨੂੰ ਕਵੇ ਤਾਂ ਵਿਸ਼ਵਾਸ ਨਾ ਕਰਿਓ। ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਤੇ ਵੀ ਦੁੱਖ ਰਹਿਣਗੇ, ਯੀਸ਼ੂ ਤੇ ਵਿਸ਼ਵਾਸ ਕਰਨ ਤੇ ਵੀ ਦੁੱਖ ਮੁਸੀਬਤਾਂ ਰਹਿਣਗੀਆਂ, ਯੀਸ਼ੂ ਤੇ ਵਿਸ਼ਵਾਸ ਕਰਨ ਤੇ ਵੀ ਦੁੱਖ ਬਿਮਾਰੀਆਂ ਰਹਿਣਗੀਆਂ। ਯੀਸ਼ੂ ਤੇ ਵਿਸ਼ਵਾਸ ਕਰਨ ਦਾ ਫਿਰ ਕੀ ਫਾਇਦਾ? ਨੰਬਰ ਇੱਕ, ਇਸ ਸੰਸਾਰ ਦੀ ਯਾਤਰਾ ਖਤਮ ਕਰਨ ਤੋਂ ਬਾਅਦ ਸਵਰਗ ਜਾਓਗੇ। ਨੰਬਰ ਦੋ, ਇਸ ਸੰਸਾਰ 'ਚ ਕੋਈ ਵੀ ਸਮੱਸਿਆ ਕਿਉਂ ਨਾ ਹੋਵੇ, ਉਹਨਾਂ ਸਮੱਸਿਆਵਾਂ ਦਾ ਤੁਸੀਂ ਇਕੱਲੇ ਹੀ ਸਾਹਮਣਾ ਨਹੀਂ ਕਰ ਸਕਦੇ। ਤੁਹਾਨੂੰ ਜਾਨ ਤੋਂ ਵੱਧ ਪਿਆਰ ਕਰਨ ਵਾਲਾ ਪ੍ਰਭੂ ਤੁਹਾਡੇ ਨਾਲ ਆ। ਇਹੀ ਹੌਸਲਾ ਹੈ, ਇਹਦੇ ਨਾਲ ਤੁਹਾਨੂੰ ਜਿੱਤ ਮਿਲੇਗੀ। ਇਸ ਗੱਲ ਨੂੰ ਯਾਦ ਰੱਖੋ। ਪ੍ਰਭੂ ਦੇ ਵਿੱਚ ਬੇਨਤੀ ਮੈਂ ਤੁਹਾਨੂੰ ਕਰ ਰਿਹਾ। ਇਹੀ ਫਾਰਮੂਲਾ ਵਿਆਹ 'ਚ ਵੀ ਹੁੰਦਾ ਹੈ। ਮਨ ਮਰਜ਼ੀ ਨਾਲ ਜੇ ਵਿਆਹ ਕਰੋਗੇ ਤਾਂ ਕਸ਼ਟ ਮੁੱਲ ਮਿਲਣਗੇ। ਜੇ ਪਰਮੇਸ਼ਵਰ ਦੀ ਇੱਛਾ ਅਨੁਸਾਰ ਵਿਆਹ ਕਰੋਗੇ ਤਾਂ ਸਮੱਸਿਆਵਾਂ ਆਉਣਗੀਆਂ। ਮਨ ਮਰਜ਼ੀ ਨਾਲ ਵਿਆਹ ਕਰਨ ਤੇ ਸਮੱਸਿਆ ਮੁੱਲ ਲੈਣ ਤੇ ਜਾਂ ਯੀਸ਼ੂ ਦੀ ਇੱਛਾ ਦੇ ਅਨੁਸਾਰ ਵਿਆਹ ਕਰਨ ਤੇ ਸਮੱਸਿਆ ਆਉਣਗੀਆਂ, ਦੋਨਾਂ 'ਚ ਫਰਕ ਕੀ ਆ? ਸੁਣੋ, ਜੇ ਮਨ ਮਰਜ਼ੀ ਕਰਕੇ ਵਿਆਹ ਕਰੋਗੇ ਤਾਂ ਜੇ ਉਹਦੇ 'ਚ ਸਮੱਸਿਆਵਾਂ ਆਈਆਂ ਤਾਂ ਇਕੱਲਾ ਸਾਹਮਣਾ ਕਰਨਾ ਪਏਗਾ। ਜੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਵਿਆਹ ਕਰੋਗੇ ਤਾਂ ਜੇ ਉਹਦੇ 'ਚ ਦੁੱਖ ਆ ਗਿਆ, ਮੇਰਾ ਪ੍ਰਭੂ ਤੁਹਾਨੂੰ ਬਚਾ ਲਵੇਗਾ। ਤੁਹਾਡੇ ਦੁੱਖਾਂ 'ਚ ਹਿੱਸੇਦਾਰ ਹੋਣ ਦੇ ਲਈ, ਤੁਹਾਡੇ ਹੰਝੂਆਂ ਨੂੰ ਪੂੰਝਣ ਦੇ ਲਈ, ਇੰਨਾ ਹੀ ਨਹੀਂ, ਹਰ ਸਮੱਸਿਆ ਦਾ ਹੱਲ ਕਰਨ ਦੇ ਲਈ ਉਹ ਪ੍ਰਭੂ ਉੱਤਰ ਆਏਗਾ।
ਇਹ ਸੱਚ ਆ। ਇਸ ਲਈ ਪ੍ਰਭੂ ਦੀ ਇੱਛਾ ਨੂੰ ਸਮਝੋ। ਉਦਾਹਰਨ ਦੇ ਲਈ, ਆਦਮ ਦੇ ਕੋਲ ਪਰਮੇਸ਼ਵਰ ਉਹਦਾ ਜੀਵਨ ਸਾਥੀ ਲੈ ਕੇ ਆਇਆ। ਆਦਮ ਦਾ ਇਕੱਲਾ ਰਹਿਣਾ ਠੀਕ ਨਹੀਂ ਆ। ਪਰਮੇਸ਼ਵਰ ਨੇ ਕੀ ਕੀਤਾ? ਇਹਦੀ ਇੱਕ ਸਾਥਣ ਹੋਵੇ ਇਹ ਸੋਚ ਕੇ ਹਵਾ ਨੂੰ ਲਿਆ ਕੇ ਪਤਨੀ ਦੇ ਤੌਰ ਤੇ ਉਸ ਨੂੰ ਸੌਂਪ ਦਿੱਤਾ। ਇਹ ਵਿਆਹ ਕਿਹਨੇ ਕੀਤਾ ਦੱਸੋ? ਪਰਮੇਸ਼ਵਰ ਦਾ ਕੀਤਾ ਹੋਇਆ ਇਹ ਵਿਆਹ ਸੀ। ਪਰਮੇਸ਼ਵਰ ਦੇ ਕੀਤੇ ਹੋਏ ਵਿਆਹ ਕਰਨ ਤੇ ਵੀ ਸਮੱਸਿਆ ਨਹੀਂ ਆਈਆਂ? ਹਾਂ, ਆਈਆਂ। ਪਰਮੇਸ਼ਵਰ ਦਾ ਕੀਤਾ ਗਿਆ ਵਿਆਹ ਹੋਣ ਤੇ ਵੀ ਸਮੱਸਿਆ ਸੀ। ਉਹਨਾਂ ਨੇ ਮਨਾ ਕੀਤੇ ਫਲ ਨੂੰ ਖਾਧਾ। ਅਸੀਂ ਨੰਗੇ ਆ, ਇਸ ਗੱਲ ਨੂੰ ਸਮਝ ਗਏ। ਪੱਤਿਆਂ ਨਾਲ ਆਪਣੇ ਸਰੀਰ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਜਿਸ ਪਰਮੇਸ਼ਵਰ ਨੇ ਵਿਆਹ ਦੇ ਦੁਆਰਾ ਇੱਕ ਕੀਤਾ, ਦੋਨਾਂ ਨੂੰ ਨੇੜੇ ਲੈ ਕੇ ਆਇਆ। ਜਦੋਂ ਸ਼ਰਮ ਦੇ ਨਾਲ ਆਪਣੇ ਸਰੀਰ ਨੂੰ ਪੱਤੇ ਨਾਲ ਲੁਕਾ ਰਹੇ ਸੀ, ਤਾਂ ਪਰਮੇਸ਼ਵਰ ਨੇ ਇਹ ਵੇਖ ਕੇ ਆਪ ਹੀ ਉਹਨਾਂ ਨੂੰ ਚਮੜੇ ਦੀ ਪੋਸ਼ਾਕ ਦੇ ਨਾਲ ਆਪ ਹੀ ਦੋਵਾਂ ਨੂੰ ਢਕਿਆ। ਪਰਮੇਸ਼ਵਰ ਨੇ ਵਿਆਹ 'ਚ ਜੇ ਜੋੜਿਆ ਹੈ, ਜੇ ਉਹ ਵਿਆਹ 'ਚ ਸਮੱਸਿਆ ਆ ਜਾਵੇ, ਪਰਮੇਸ਼ਵਰ ਆਪ ਉਹਨਾਂ ਦੀ ਸ਼ਰਮ ਨੂੰ ਢੱਕਣ ਦੇ ਲਈ ਦੱਸੋ ਇੱਕ ਪਸ਼ੂ ਨੂੰ ਬਲੀਦਾਨ ਕਰਕੇ ਉਸ ਪਸ਼ੂ ਦੇ ਚਮੜੇ ਦੇ ਨਾਲ ਉਹਨਾਂ ਦੇ ਸ਼ਰਮ ਨੂੰ ਜਦ ਢਕਿਆ, ਤਾਂ ਪਰਮੇਸ਼ਵਰ ਨੇ ਇੱਕ ਫੈਸਲਾ ਕੀਤਾ। ਮਨੁੱਖ ਪਾਪ ਕਰਕੇ ਜਦ ਸ਼ਰਮਿੰਦਗੀ ਨੂੰ ਮੁੱਲ ਲੈ ਆਇਆ, ਉਸ ਸ਼ਰਮਿੰਦਗੀ ਅਤੇ ਬੇਇੱਜ਼ਤੀ ਨੂੰ ਦੂਰ ਕਰਨ ਦੇ ਲਈ ਪਰਮੇਸ਼ਵਰ ਨੇ ਇੱਕ ਫੈਸਲਾ ਕੀਤਾ। ਉਹ ਕੀ ਸੀ? ਇੱਕ ਪਸ਼ੂ ਨੂੰ ਬਲੀਦਾਨ ਕੀਤੇ ਬਿਨਾਂ, ਮਾਰੇ ਬਿਨਾਂ ਇਹਨਾਂ ਦੀ ਸ਼ਰਮ ਨੂੰ ਕਦੇ ਵੀ ਲੁਕਾ ਨਹੀਂ ਸਕਦੇ। ਉਸੇ ਤਰ੍ਹਾਂ ਜਦ ਮੇਰਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਜਦ ਤੱਕ ਇਹਨਾਂ ਦੇ ਲਈ ਨਹੀਂ ਮਰੇਗਾ, ਇਹਨਾਂ ਦੇ ਕੀਤੇ ਗੁਨਾਹਾਂ ਤੋਂ ਇਹਨਾਂ ਨੂੰ ਮਾਫੀ ਨਹੀਂ ਮਿਲੇਗੀ। ਇਸ ਤਰ੍ਹਾਂ ਉਸ ਦਿਨ ਹੀ ਪਰਮੇਸ਼ਵਰ ਨੇ ਇਹਨਾਂ ਦੇ ਕੀਤੇ ਗੁਨਾਹਾਂ ਦੇ ਲਈ ਅਤੇ ਉਹਨਾਂ ਗੁਨਾਹਾਂ ਦੀ ਮਾਫੀ ਦੇ ਲਈ ਮੌਤ ਦੇ ਹਵਾਲੇ ਕਰਕੇ ਅਤੇ ਪਾਪੀ ਮਨੁੱਖ ਨੂੰ ਉੱਧਾਰ ਦੇ ਵਸਤਰ, ਪਵਿੱਤਰ ਵਸਤਰ, ਧਾਰਮਿਕਤਾ ਦੇ ਵਸਤਰ ਇਹਨਾਂ ਨੂੰ ਧਾਰਨ ਕਰਵਾਉਣੇ ਆ, ਉਸੇ ਦਿਨ ਇਹ ਫੈਸਲਾ ਕਰ ਲਿਆ। ਭੈਣੋ ਤੇ ਭਰਾਵੋ, ਸੁਣ ਰਹੇ ਹੋ? ਜਿਸ ਪਰਮੇਸ਼ਵਰ ਨੇ ਮਨੁੱਖ ਨੂੰ ਬਣਾ ਕੇ ਉਸ ਮਨੁੱਖ ਨੂੰ ਆਪਸੀ ਵਿਆਹ 'ਚ ਜੋੜਿਆ, ਉਸ ਰਿਸ਼ਤੇ ਵਿੱਚ ਸਮੱਸਿਆ ਆਉਣ ਤੇ ਉਹੀ ਪਰਮੇਸ਼ਵਰ ਉਸ ਸਮੱਸਿਆ ਦੇ ਹੱਲ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਜਵਾਨ ਭੈਣੋ ਤੇ ਭਰਾਓ, ਵਿਆਹ ਦੀ ਉਮਰ ਦੇ ਵਿੱਚ ਆਮ ਤੌਰ ਤੇ ਜਿੱਥੇ ਤੁਸੀਂ ਪੜ੍ਹਾਈ ਕਰਦੇ ਹੋ, ਨੌਕਰੀ ਕਰਦੇ ਹੋ, ਉੱਥੇ ਇੱਕ ਲੜਕਾ ਜਾਂ ਲੜਕੀ ਤੁਹਾਨੂੰ ਆਕਰਸ਼ਿਤ ਕਰ ਸਕਦੀ ਆ। ਉਹ ਆਕਰਸ਼ਣ ਪਿਆਰ 'ਚ ਬਦਲ ਸਕਦਾ ਹੈ ਅਤੇ ਆਕਰਸ਼ਣ ਪਿਆਰ 'ਚ ਬਦਲ ਸਕਦਾ, ਫਿਰ ਉਹ ਪਿਆਰ ਵਿਆਹ ਦੇ ਰਿਸ਼ਤੇ 'ਚ ਜੁੜ ਸਕਦਾ ਹੈ। ਲੇਕਿਨ ਸੁਣੋ, ਤੁਹਾਡੇ ਵਿਆਹ 'ਚ ਕੌਣ ਹੋਣਾ ਚਾਹੀਦਾ? ਯੀਸ਼ੂ ਹੀ। ਯੀਸ਼ੂ ਤੋਂ ਬਿਨਾਂ, ਮਸੀਹ ਤੋਂ ਬਿਨਾਂ ਜੇ ਵਿਆਹ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਵਿਆਹ ਬੜੇ ਦੁੱਖਾਂ ਨਾਲ ਭਰਿਆ ਹੋਏਗਾ। ਫਿਰ ਤੋਂ ਕਹਿ ਰਿਹਾ ਹਾਂ, ਯੀਸ਼ੂ ਦੇ ਹੋਣ ਤੇ ਵੀ ਉਸ ਵਿਆਹ ਦੇ ਘਰ ਦੇ ਵਿੱਚ ਦੁੱਖ ਆ ਸਕਦੇ ਆ, ਕਸ਼ਟ ਆ ਸਕਦੇ ਆ, ਪਰ ਉਹਨਾਂ ਦੁੱਖਾਂ ਦਾ ਮੇਰਾ ਪਰਮੇਸ਼ਵਰ ਹੀ ਜ਼ਿੰਮੇਵਾਰੀ ਚੱਕੇਗਾ, ਤੁਹਾਡੀ ਮਦਦ ਕਰੇਗਾ। ਉਹਨਾਂ ਸਮੱਸਿਆਵਾਂ ਦਾ ਹੱਲ ਪਰਮੇਸ਼ਵਰ ਹੀ ਕਰੇਗਾ। ਇਹਨਾਂ ਗੱਲਾਂ ਨੂੰ ਯਾਦ ਰੱਖੋ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਵਿਆਹ 'ਚ ਸਮੱਸਿਆ ਆਉਣ ਤੇ ਕੌਣ ਇਹਦਾ ਹੱਲ ਕਰ ਸਕਦਾ ਹੈ? ਉਸ ਦਿਨ ਜਦੋਂ ਵਿਆਹ 'ਚ ਸਮੱਸਿਆ ਆ ਗਈ ਅਤੇ ਉਹ ਪਰਿਵਾਰ ਸ਼ਰਮਿੰਦਾ ਹੋਣ ਜਾ ਰਿਹਾ ਸੀ, ਮਜ਼ਾਕ ਦਾ ਕਾਰਨ ਬਣਨ ਜਾ ਰਿਹਾ ਸੀ, ਪਿਤਾ ਗੁਪਤ ਤੌਰ ਤੇ ਤੁਹਾਡੇ ਕੋਲ ਆ ਕੇ ਜਦੋਂ ਸਮੱਸਿਆ ਦੱਸੀ ਗਈ ਤਾਂ ਤੁਸੀਂ ਅਦਭੁਤ ਕੰਮ ਕਰਕੇ ਕਿਸੇ ਨੂੰ ਪਤਾ ਵੀ ਨਹੀਂ ਚੱਲਿਆ, ਉਹ ਸਮੱਸਿਆ ਤੁਸੀਂ ਦੂਰ ਕਰ ਦਿੱਤੀ, ਉਸ ਸਮੱਸਿਆ ਦਾ ਹੱਲ ਕੀਤਾ। ਪਿਤਾ, ਅੱਜ ਕਿਹਦੇ ਪਰਿਵਾਰ 'ਚ ਕਿਹੜੀ ਸਮੱਸਿਆ ਹੈ? ਪਰਿਵਾਰ ਬਹੁਤ ਹੀ ਕੀਮਤੀ ਆ, ਵਿਆਹ ਸਭ ਤੋਂ ਆਦਰ ਦੀ ਗੱਲ ਆ। ਤੁਹਾਡੇ ਕੀਤੇ ਗਏ ਅਦਭੁਤ ਕੰਮਾਂ ਵਿੱਚੋਂ ਮਹਾਨ ਕੰਮ ਵਿਆਹ 'ਚ ਕੀਤੇ, ਤੁਹਾਡਾ ਵਚਨ ਦੱਸਦਾ ਹੈ। ਉਹ ਛੋਟਾ ਨਗਰ ਸੀ, ਉਹ ਛੋਟਾ ਪਰਿਵਾਰ ਸੀ, ਤਾਂ ਵੀ ਅਦਭੁਤ ਕੰਮ ਕੀਤੇ ਪਿਤਾ। ਅੱਜ ਵੀ ਇੱਥੇ ਬਹੁਤ ਛੋਟੇ ਪਰਿਵਾਰ ਹੈ ਪਿਤਾ। ਸਾਡੀਆਂ ਜ਼ਿੰਦਗੀਆਂ ਛੋਟੀਆਂ ਹੈ, ਸਾਡੇ ਜੀਵਨ ਛੋਟੇ ਹੈ, ਸਾਡੀਆਂ ਜ਼ਿੰਦਗੀਆਂ ਪਰੇਸ਼ਾਨ ਹੈ, ਤਾਂ ਵੀ ਸਾਡੇ ਉੱਪਰ ਕਿਰਪਾ ਕਰਨ ਵਾਲੇ ਤੁਸੀਂ ਮਹਾਨ ਪਰਮੇਸ਼ਵਰ ਹੋ ਪਿਤਾ। ਸਾਡੇ ਜੀਵਨ 'ਚ ਮਹਾਨ ਕੰਮ ਕਰਨ ਵਾਲੇ ਪ੍ਰਭੂ ਤੁਸੀਂ ਹੋ, ਸਾਮਰਥੀ ਪਰਮੇਸ਼ਵਰ ਤੁਸੀਂ ਹੋ। ਤੁਹਾਡਾ ਧੰਨਵਾਦ, ਸਤੂਤੀ, ਮਹਿਮਾ ਅਰਪਿਤ ਕਰਦੇ ਹਾਂ ਪਿਤਾ। ਕੋਈ ਵੀ ਭਰਾ, ਕੋਈ ਵੀ ਭੈਣ ਆਪਣੇ ਵਿਆਹ ਦੇ ਵਿਸ਼ੇ 'ਚ ਕਿਹੜੀ ਸਮੱਸਿਆ 'ਚੋਂ ਨਿਕਲ ਰਹੀ ਆ, ਕਿਹੜੀ ਮੁਸ਼ਕਲ 'ਚੋਂ ਨਿਕਲ ਰਹੀ ਆ, ਕਿਹੜੀ ਦੁੱਖਾਂ 'ਚੋਂ ਨਿਕਲ ਰਹੀ ਆ, ਇਹਨਾਂ ਸਮੱਸਿਆਵਾਂ ਦਾ ਹੱਲ ਕਰੋ, ਤਰਸ ਕਰੋ ਪਿਤਾ, ਉੱਤਰ ਦਿਓ ਪਿਤਾ। ਤੁਹਾਡੀ ਹੀ ਮਹਿਮਾ, ਤੁਹਾਡਾ ਹੀ ਆਦਰ, ਤੁਹਾਨੂੰ ਧੰਨਵਾਦ ਦਿੰਦੇ ਹੋਏ ਇਸ ਦੀਨ ਸੇਵਕ ਅਤੇ ਪਰਿਵਾਰ ਨੂੰ ਆਸ਼ੀਸ਼ ਦੇ ਦਿਓ। ਤੇਰੀ ਇੱਛਾ ਦੇ ਅਨੁਸਾਰ ਚੱਲਦੇ ਹੋਏ ਸਾਨੂੰ ਜੀਣ ਦਾ ਅਨੁਗ੍ਰਹਿ ਦੇ ਦਿਓ। ਜੋ ਮਿਹਨਤ ਕਰ ਰਿਹਾ ਉਸ ਦਾ ਅਦਭੁਤ ਪ੍ਰਤੀਫਲ ਦੇਣ ਵਾਲੇ ਤੁਸੀਂ ਹੀ ਪਰਮੇਸ਼ਵਰ ਹੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।